ਕੈਲਗਰੀ ਦੇ ਪਹਿਲੇ ਟੂਰਨਾਮੈਂਟ ਦਾ ਕਹਿੰਦੇ ਉੱਤਮ ਖਿਡਾਰੀ ਰਿਹਾ, ਪਰ ਆਹ ਨੌਜਵਾਨ ਫਰੰਦੀਪੁਰ ਦੀ ਧਰਤੀ ਦਾ ਗੋਪੀ ਮਾਣ ਹੈ ਦਿੜਬੇ ਵਾਲੇ ਕਰਨ ਘੁਮਾਣ ਨੂੰ, ਮਾਣ ਹੈ ਇੰਦਰਜੀਤ ਧੁੱਗੇ ਨੂੰ, ਮਾਣ ਹੈ ਲੱਭੀ ਨੰਗਲ ਵਾਲੇ ਨੂੰ ਤੇ ਮਾਣ ਹੈ ਮੇਰੇ ਵੀਰ
ਵਾਲੇ।
ਆਹ ਨੌਜਵਾਨ ਮੇਰੇ ਦਰਸ਼ਕ ਵੀਰੋ ਦੂਜੇ ਨੰਬਰ ਦਾ ਰੇਡਰ ਰਿਹਾ ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ, ਪਰ ਫਰੰਦੀਪੁਰ ਦਾ ਗੋਪੀ ਇੱਕ ਪਾਸੇ ਕਹਿੰਦੇ ਮਾਣ ਹੈ ਮੇਰੇ ਵੀਰੋ ਬਾਬਾ ਬਿਧੀ ਚੰਦ ਜੀ ਦੀ ਕਿਰਪਾ, ਪਰ
ਫੈਦੋ ਕਹਿੰਦੀ ਧਰਤੀ ਦਾ ਨੀਲਾ ਵਾਧਾ ਹੋਇਆ। ਇਹ ਦੁਨੀਆ ਦੇ ਚਾਰ ਜਿਹੜੇ ਖਿਡਾਰੀ ਨੇ, ਪਿੱਥੋਂ ਦੀ ਧਰਤੀ ਸ਼ੀਰਾ ਰਾਮਪੁਰੇ ਦੇ ਏਰੀਏ ਦਾ ਦੁੱਗਾ ਵਾਲਾ ਸੋਚਦੀਪ, ਆਹ ਫਰੰਦੀਪੁਰੀਆ ਮੇਰੇ ਵੀਰੋ ਟੌਪ ਦਾ ਜਿਵੇਂ ਕਹਿੰਦੇ ਨੇ ਅੱਤ ਅੱਤ ਕਰ ਦਿੱਤੀ ਹੈ ਇਸ ਨੌਜਵਾਨ ਨੇ, ਇਹ ਫਰੰਦੀਪੁਰੀਆ ਗੋਪੀ।
ਰਿਹਾ ਮੇਰਾ ਖਿਆਲ ਹੈ ਵੀ ਹੁਣ ਤੱਕ ਜੱਫਾ ਨਹੀਂ ਲੱਗਿਆ। ਅਗਲੇ ਐਪੀਸੋਡ ਦੇ ਵਿੱਚ ਦੇਖਦੇ ਵੀ ਕਿਹੋ ਜੀ ਗੱਲ ਕਰਦੇ ਨੇ ਚਾਰ ਜਾਫੀ ਐਬਸਫੋਰਡ ਦੀ ਟੀਮ ਦੇ। ਇਹ ਨੌਜਵਾਨ ਵੈਨਕੂਵਰ ਦੀ ਟੀਮ ਦੇ ਲਈ ਖੇਡਿਆ। ਗਿਆਨ ਬਰਿੰਗ ਹੁਣੀ ਮਾਣ ਕਰਦੇ ਨੇ, ਬਲਜੀਤ ਗਿੱਲ ਮਾਣ ਕਰਦਾ, ਮਨਜੀਤ ਬਾਸੀ ਮਾਣ ਕਰਦਾ। ਔਰ ਆਹ ਵੇਖੋ ਮੇਰੇ ਦਰਸ਼ਕ ਵੀਰੋ, ਇੱਕ ਪਾਸੇ ਗੋਪੀ ਹੈ, ਆਹ ਨੌਜਵਾਨ ਫਰੰਦੀਪੁਰੀਆ ਕਹਿੰਦੇ।
ਅਗਲੀ ਕਬੱਡੀ ਪਾਉਣ ਵਾਲਾ ਇਹ ਮੇਰੇ ਵੀਰੋ ਜਗਮੀਤ ਪੜਾਣੇ ਦੀ ਧਰਤੀ ਦਾ, ਇੱਕ ਪਾਸੇ ਫਰੰਦੀਪੁਰ ਦੀ ਧਰਤੀ ਦਾ ਗੋਪੀ।
ਇੱਕ ਪਾਸੇ ਕਹਿੰਦੇ ਗੋਪੀ ਨੂੰ ਪਹਾੜ ਦੇ ਤੌਰ ਤੇ ਜਾਣਦੀ ਦੁਨੀਆ, ਚੀਨ ਦੀ ਕੰਧ ਦੇ ਤੌਰ ਤੇ ਜਾਣਦੀ ਦੁਨੀਆ।